ਵਾਲਾ ਵੀ।
ਲਓ ਜੀ ਦੋਸਤੋ, ਤਿੰਨ ਨਗਾਂ ਦਾ ਸੌਦਾ ਚੱਲੀ ਜਾਂਦਾ ਪਿੰਡ ਸੋਲਾਂ ਬੱਕਰਾ ਮੰਡੀ ਤੇ, ਤੇ ਬੋਗਾ ਬਾਈ ਅਰੀਕਿਆਂ ਵਾਲਾ ਲੈਂਦਾ। ਤੇ ਬਾਈ ਕੀ ਮੁੱਲ ਕੀਤਾ ਜੀ?
ਸਤਰਾਂ ਹਜ਼ਾਰ ਇਹਨਾਂ ਦਾ, ਸਤਰਾਂ ਹਜ਼ਾਰ।
ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ।
ਕਿੰਨਾ ਲਾਦਾ ਬੋਗੇ?
ਦਸ ਹਜ਼ਾਰ ਕਿਹਾ ਯਾਰ।
ਠੀਕ, ਕੱਢ ਕਦਰ ਫਿਰ।
ਪਰ ਭਾਈ ਵਜਨ ਦੇ ਵਿਕਣੇ ਆ
ਯਾਰ, ਬੱਕਰਾ ਕੁਆਲਿਟੀ ਤੇ ਦੇਖ, ਕੁਆਲਿਟੀ ਦੇਖ ਤੂੰ।
ਚੱਲ ਤੂੰ ਕੁਆਲਿਟੀ ਦਾ ਰੱਖ ਲਾ, ਕੁਆਲਿਟੀ ਦਾ ਰੱਖ ਲਾ ਤੂੰ।
ਆ ਬੱਕਰਾ ਤੇ ਕੁਆਲਿਟੀ।
ਆ ਛੋਟੇ ਦੇ ਤੂੰ ਕੁਆਲਿਟੀ ਦਾ ਰੱਖ ਲਾ, ਛੋਟੇ ਦਾ ਦਸ ਕਿੱਲੋ ਜੂੜੀ ਦਾ ਲੈ ਦੱਸ ਦੇ, ਤੂੰ ਕੁਆਲਿਟੀ ਦਾ ਰੱਖ ਲਾ ਤਾਂ ਵਜਨ ਚਾਹੀਦਾ ਸੀ, ਕੁਆਲਿਟੀ ਤੋਂ ਕਿਵੇਂ ਨਾ ਬਾਈ।
ਆਇਓ
ਸਾਨੂੰ ਤਾਂ ਕੋਈ ਪੱਠ ਲਾ ਦੇ ਨਾਲ, ਤੂੰ ਨਹੀਂ ਫੰਡਰ ਕੋਈ ਪੱਠ ਲਾ ਦੇ, ਸਾਨੂੰ ਤਾਂ ਵਜਨ ਨਾਲ ਮਤਲਬ ਆ। ਤੇ ਗੱਲ ਤਾਂ ਬਈ ਗੱਲ ਕਿਉਂ ਪੜਦਾ ਬਾਅਦ ਚ ਬੱਤੀ ਦੀ। ਓਏ ਆ ਛੋਟਿਆਂ ਦਾ ਦੱਸ ਦੇ ਤੂੰ, ਆਹ ਰੱਖ ਲਾ ਦਾ ਕੁਆਲਿਟੀ ਦਾ ਬਾਈਆਂ ਦਾ ਰੱਖ ਲਾ, ਛੋਟਿਆਂ ਦਾ ਦੱਸ ਦੇ ਜੁੜੀ ਦਾ ਕੀ
ਯਾਰ ਬਾਈ ਸਾਰੇ ਦੇਣ ਆਏ, ਵੇਚਣ ਆਏ ਆ, ਵੇਚਣ ਸਾਰੇ ਹੀ ਆਏ ਆ।
ਚੱਲ ਤੂੰ ਆਹ ਜੁੜੀ ਦਾ ਦੱਸ ਦੇ, ਛੋਟਿਆਂ ਦਾ ਦੱਸ ਦੇ ਕੀ ਲਏਗਾ।
ਸਹੀ ਲਾ ਕੇ ਉਹਨੂੰ ਆ ਕਹਿਣਾ ਫਿਰ ਕੰਮ ਹੋ ਦੋਨਾਂ ਕਰਾਂਗੇ।
ਕੀ ਖਾ ਕੇ ਆਇਆ ਤੂੰ?
ਖਾ ਕੇ ਕੀ ਹੈ?
ਹਾਂ, ਗੇਮ ਖਾ ਗਏ। ਖਾਂਦੇ ਪੀਂਦੇ ਘਰਾਂ ਦੇ ਮੁੰਡੇ ਆ ਨਾ।
ਆਈ।
ਆਈ ਵੇਖ ਲੈ ਫੜ ਕੇ ਦਸ ਕਿੰਨੇ ਦੇਣੇ ਜਾਇਜ਼?
ਇਹ ਗਿਆ
ਉਹ
ਆਵਾਜ਼ ਮਾਰ ਲੈਂਦਾ।
ਬਾਈ ਮੈਂ ਤਾਂ ਤੂੰ ਦੇਖਿਆ ਨਹੀਂ, ਤੂੰ ਆ ਗਿਆ।
ਨਹੀਂ, ਮੂੰਹ ਮੰਗੇ ਤਾਂ ਨਹੀਂ ਮਿਲਦੇਗੇ।
ਨਹੀਂ, ਘੱਟ ਕਰਨਾ ਯਾਰ।
ਮੂੰਹ ਮੰਗੇ ਤਾਂ ਨਹੀਂ ਮਿਲਣਗੇ।
ਘਰ ਦਾ ਮੁੜ ਕੇ ਹੱਥ ਨੇ ਆਟੋਮੈਟਿਕ ਹੀ ਹੋ ਜਾਂਦੇ ਨੇ।
ਬੋਗੇ ਓਏ।
ਆਪਣੇ ਘਰ ਦੀ ਗੱਡੀ ਹੈਗੀ ਆ, ਰੁਪਈਏ ਲਾਏ ਫੜਾਏ ਗਏ।
ਕਿਹਦੇ ਮਗਰ? ਹੈ ਬੱਕਰੀਆਂ ਕਿਹੜੀਆਂ?
ਬਾਈਆਂ ਦੇ।
ਬੱਤੀ ਸੌ ਦੀ ਫੜਾਈ। ਕਿੰਨੇ ਦਾ ਦੇਣਾ ਫਿਰ ਜਾਇਜ਼ ਦੱਸ ਦੇ ਵੀ ਇੰਨੇ ਦੇ ਦੇਣੇ ਆ ਬਾਈ ਯਾਰ, ਜਾਇਜ਼ ਦੇ ਦੇ ਕੋਈ।
ਆ ਨਿੱਕਾ।
ਕਿੰਨੇ ਦੇ?
ਆ ਦੋ ਛੋਟੇ ਲਾ ਕੇ ਹੋਏ।
ਬੋਣੀ ਕਰਨੀ ਹੈ ਤੇਰੀ।
ਬੋਗੇ ਮੂੰਹ ਤਾਂ ਇੱਧਰ ਨੂੰ ਕਰ ਲਾ।
ਪੰਜ ਸੌ ਰੁਪਏ ਤੈਨੂੰ ਮੋੜੂਗਾ, ਕੋਈ ਜਾਇਜ਼ ਦੱਸ। ਹਾਲ ਤੇਰਾ ਮਾਲ ਹੋਏਗਾ। ਮੈਂ ਇੱਧਰਲੇ ਪਾਸੇ, ਤੂੰ ਇੱਧਰਲੇ ਪਾਸੇ, ਤੂੰ ਘੱਟ ਲਾਉਣਾ ਨਿੱਕੇ। ਛੇ ਹਜ਼ਾਰ ਰੁਪਿਆ ਹਜੇ ਵੀ ਘੱਟ ਆ। ਵਜਨ ਤਾਂ ਵੇਖ ਲੈ ਕੀ ਆ ਯਾਰ।
ਉਹ ਲਿਖਾਈ ਉਹ ਕਰਾ ਦੂਗਾ।
ਸਾਢੇ ਸੱਤ ਦੇ ਲੈ ਜਾ।
ਓ ਯਾਰ ਕਿਉਂ ਭਰਾ?
ਉਹ ਲਿਖਾਈ ਉਹ ਕਰਾ ਦੂਗਾ ਯਾਰ, ਲਿਖਾਈ ਉਹ ਕਰਾ ਦੂਗਾ, ਫੜ ਯਾਰ, ਫੜ ਯਾਰ।
ਫੜ ਲਾ ਤੂੰ।
ਉਹ ਲਿਖਾਈ ਉਹ ਕਰਾ ਦੂਗਾ ਯਾਰ, ਲਿਖਾਈ ਤੂੰ ਕਰਾ ਦੀ ਓਏ।
ਸਾਢੇ ਛੇ ਤਾਂ ਵੜ ਕੇ ਲਿਖਾਈ ਕਰਾ ਕੇ ਮੈਨੂੰ ਕਰਾ ਦੇ।
ਬਸ ਆ ਲੈ।
ਸਾਢੇ ਸੱਤ ਦੇ ਲੈ ਜਾ।
ਓ ਯਾਰ ਕਿਉਂ ਬੁਣੀ ਕਰਾ ਦੇ ਬਾਈ ਯਾਰ, ਦੱਸ ਦੇ।
ਉਹ ਫੜ ਯਾਰ। ਫੜ ਯਾਰ। ਵਾਲਾ ਫੜ।
ਐ ਮੰਨ ਲਈ।
ਫੜ ਲਾ ਬੋਣੀ ਕਰਨੀ ਦੱਸੀ ਬਾਈ ਘੱਟ ਲਾਏ ਮਾਂ ਮੈਂ ਇਹਨੂੰ ਪਤਾ ਕਿੰਨੇ ਅੜੀਆਂ ਪੜਦਾ ਹੁੰਦਾ।
ਨਹੀਂ ਨਹੀਂ ਹਾਂ, ਨਹੀਂ ਨਹੀਂ ਠੀਕ ਹੈ ਬੋਗੇ।
ਲਿਖਾਈ ਪਿੱਛੇ ਅੜ ਗਿਆ, ਮੈਂ ਕਿਹਾ ਤੂੰ ਆਉਂ ਤੇ ਮੈਨੂੰ। ਹਾਂ ਮੈਂ ਜਿਹਾ ਬੰਦਾ ਮੈਂ ਫਰਕ ਕਰਨ ਵਾਲਾ ਨਹੀਂ ਤੇ ਤੇਰੇ ਨਾਲ ਮੰਨ ਲਿਆ ਬੋਣੀ ਕਰੀ ਬਾਈ ਮਾਲ ਤੇਰਾ ਸਾਰੇ ਲੈ ਲੂੰਗਾ, ਬੋਣੀ ਕਰਾ ਦੇ ਇੱਕ ਬਾਈ ਵਾਂਗ ਤੜਕੋ ਤੜਕੀ ਬੋਣੀ ਦਾ ਟਾਈਮ ਆ ਯਾਰ।
ਹਾਂ, ਨਹੀਂ ਠੀਕ।
ਠੀਕ ਆ ਕਰਕੇ ਤਾਂ ਦੇਈ ਜਾਂਦਾ ਤੈਨੂੰ।
ਲੈ ਬਸ ਠੀਕ ਹੈ, ਜਾਇਜ਼ ਗੱਲ ਆ ਯਾਰ।
ਉਹ ਠੀਕ ਆ, ਠੀਕ ਆ। ਉਹ ਇੰਨੇ ਤੇ ਨਹੀਂ ਦੇਣੇ।
ਨਹੀਂ ਮੰਨ ਨਹੀਂ ਮੰਨ ਜਾ ਆਪਾਂ ਤੇਰੇ ਨਾਲ ਉਹ ਘੱਟ ਹੀ ਨਾ ਫਿਰ ਤਾਂ ਯਾਰ ਨਾਲ ਹੀ ਕਰਮਾਂ ਦੇ।
ਉਹ ਨਹੀਂ ਮਹਾਰਾਜ, ਘਾਟਾ ਪੈਂਦਾ
ਨਹੀਂ ਯਾਰ, ਇਹਦੇ ਯਾਰ
ਆ ਚੱਕ ਖੁਸ਼ ਹਜੇ ਵੀ ਜੇ ਹੁਣ ਨਾ ਨਾ ਕੀਤਾ ਨਾ ਬਸ ਨਾ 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 ਭਰਾਵਾ ਧੱਕੇ ਨਾਲ ਹੀ ਲਿਖਾ ਲਾਂਗੇ ਹੁਣ ਤਾਂ ਤੇਰੇ।
ਉਹ ਨਹੀਂ ਉਹ ਭਰਾਵਾ ਇੰਨੇ ਉਹ ਬਸ। ਉਹ ਲੈ ਕੇ ਜਾਣੇ, ਗੱਲ ਸੁਣ।
ਉਹ ਨਹੀਂ ਯਾਰ ਬਾਈ ਹਾਂ ਨਹੀਂ ਬਸ ਸਾਢੇ ਛੇ ਦੇ ਲਿਖਾਈ ਆਪੋ
ਬੋਲਣਾ ਟਾਈਮ ਵਾਲਾ।
ਸੱਤ ਤੇ ਕਰ ਲੈ, ਲਿਖਾਈ ਤੇਰੀ ਹੋਈ ਜਾ ਦੋਨਾਂ।
ਉਹ ਨਹੀਂ ਯਾਰ ਐ ਕਰਦਾ ਹੁੰਦਾ ਤੂੰ।
ਉਹ ਬਸ ਹੁਣ ਫਿਰ ਰਹਿਣ ਦੇ।
ਨਹੀਂ ਯਾਰ ਨਹੀਂ ਹੁਣ ਤਾਂ ਉਹਦੇ ਕਿਆ ਮੈਂ ਛੱਡੀ ਨਹੀਂ ਕਸਰ ਬਾਈ
ਹੁਣ ਫਿਰ ਹੋਰ ਕੀ ਕਰੀਏ,
ਨਹੀਂ,
ਯਾਰ
ਹੋਰ ਕੀ ਕਰੀਏ
ਸੱਤ
ਹੈ ਕੀ ਆ
ਯਾਰ?
ਤੇ ਕਰ ਲੈ, ਲਿਖਾਈ ਤੇਰੀ ਹੋਈ ਜਾ।
ਯਾਰ। ਨਹੀਂ ਨਹੀਂ ਸਾਢੇ ਛੇ ਦੇ ਬਸ ਲਿਖਾਈ ਆਪੋ ਆਪਣੀ
ਉਹ ਨਹੀਂ ਨਹੀਂ, ਫਿਰ ਰਹਿਣ ਦੇ ਭਰਾਵਾ।
ਤੇ ਇੱਕ ਹੋ ਸਾਢੇ ਛੇ ਹਜ਼ਾਰ ਰੁਪਏ ਕਹਿਤਾ ਦੱਸ ਦੇ ਥੋੜਾ ਬਾਈ ਯਾਰ। ਇੱਕ ਹੋ ਲਾਲ ਜਿਹਾ ਦੱਸ ਦੇ ਮਾਰ ਕਿੰਨਾ ਕੁ ਵਜਨ ਚਾਰ ਕਿਲੋ ਛੇ
ਕਿਹੜਾ ਹੈਗਾ ਕਿਹੜਾ?
ਯਾਰ ਕਹਿ ਰਹੇ ਗਏ ਮਾਲ ਦਾ ਵੇਖ।
ਕਿਲੋ ਦਸ ਕਿਲੋ ਬੱਚਾ ਕਹਿ ਰਿਹਾ ਨੂੰ ਕਿਉਂ
ਕੌਣ
ਸੱਤ ਪੂਰਾ ਕਹੀ ਜਾਂਦਾ।
ਪੁੱਛਦਾ?
ਕਹਿ ਰਹੇ ਗਏ ਯਾਰ।
ਉਹ ਜ਼ਖਮ ਵਾਲਾ ਕਿਵੇਂ ਕਰੇ ਚੱਲ ਜੂਗਾ ਯਾਰ ਜ਼ਖਮ ਆ
ਆ ਵੀ
ਅੜੇ ਕਾਦੀ ਆ
ਦੱਸ ਦੇ।
ਥੋੜੀ ਲੱਗੀ ਹੈ।
ਭਰਾਵਾ, ਮੇਰੀ ਗੱਲ ਹੁਣੇ ਵੇਚੇਗਾ ਕਿੰਨੇ ਕਾ ਤੂੰ?
ਉਹ ਮੈਂ ਵੀ ਕੋਚ ਮੈਂ ਤਾਂ ਮੈਂ ਤਾਂ ਯਾਰ ਛੇ ਕਿਹਾ ਸੀ ਬਾਈ ਇਹਨਾਂ ਪੰਜ ਸੌ ਹੋਰ ਪਾ ਦਿਆ ਮੈਂ ਪੰਜ ਸੌ ਸਾਢੇ ਛੇ ਕਰਤਾ।
ਉਹ ਸੱਤ ਪੂਰਾ ਕਰਦੇ ਆ ਨਾ। ਹੋਰ ਯਾਰ ਸਾਢੇ ਛੇ ਕਰਦਾ ਯਾਰ।
ਲਿਖਾਈ
ਉਹ ਸਾਢੇ ਸੱਤ ਦੇ ਹੈ।
ਆਪਣੇ ਨੂੰ ਪਤਾ ਨਾਲੇ ਮੈਂ ਹਾਂ
ਠੀਕ ਆ ਬਾਈ, ਉਹ ਸਾਢੇ ਸੱਤ ਦੇ ਤੇ ਸੱਤ ਪੂਰਾ ਕਰ ਦੇ।
ਉਹ ਬਸ ਠੀਕ ਆ ਭਰਾ ਯਾਰ, ਉਹਨੂੰ ਉਹਨੂੰ
ਹਾਂ
ਨਹੀਂ ਨਹੀਂ ਯਾਰ,
ਵਾਲ ਫੜ ਯਾਰ। ਸਹੀ ਆ, ਫੜ ਯਾਰ।
ਸੱਤ ਦੇ ਲੈ ਜਾ ਉਹ ਨਹੀਂ ਯਾਰ ਉਹੀ ਤਾਂ ਵੇਚਦੇ ਆ, ਫੜ ਲਾ ਹੁਣ ਪੰਜ ਚਾਰ ਸੌ ਰੁਪਏ
ਉਹ ਫੜ ਲਾ ਬਾਈ ਯਾਰ, ਇਹਨੇ ਵੀ ਵੇਚਣੇ ਯਾਰ ਬਾਈ ਤੇਰੇ ਨੇ। ਚੱਲ ਲੈ ਕੇ ਜਾ ਫੜ ਕੇ।
ਪੱਠਾ ਦੇ ਦੇ।
ਲਿਖਾਈ ਤੇਰੀ ਹੋਏਗੀ, ਲਿਖਾਈ ਤੇਰੀ।
ਲੈ ਕਿਉਂ ਮਰਦਾ ਹੁਣ ਉਹ ਯਾਰ।
ਚੱਲ ਸੌ ਦੇ ਦੇ ਤੂੰ, ਸੌ ਦੇ ਦੇ ਯਾਰ।
ਉਹ ਨਹੀਂ ਇੱਕ ਮਿੰਟ ਸੌ ਤੂੰ ਦੇ ਤਿੰਨ ਸੌ ਮੈਂ ਦੇ ਦੇ।
ਸੌ ਨਹੀਂ, ਫਿਰ ਲਿਖਾਈ ਤੇਰੀ। ਲਿਖਾਈ ਤੂੰ ਚੱਲ ਆਪ ਹੀ ਕਿਹਾ ਸੀ, ਲਿਖਾਈ ਤੇਰੀ ਹੋਈ।
ਨਹੀਂ ਉਹ ਛੇ ਤੋਂ
ਫਿਰ ਉਹ
ਸੌ ਦੇ ਦੀ ਪਰ
ਕਿਹਾ ਸੀ ਸਾਢੇ ਛੇ ਕਰਤਾ ਯਾਰ।
ਸੀ ਸੀ ਉਹ ਛੇ ਉਹ ਛੋੜ ਕਰ ਦੀ, ਚੱਲ ਛੋੜ ਕਰ ਦੀ, ਚੱਲ ਛੋੜ, ਚੱਲ ਲਿਖਾਈ ਕਰ।
ਉਹ ਚਲਾ ਸੇ ਬਾਅਦ ਨੂੰ ਮੈਂ ਲੈਣਾ ਯਾਰ, ਦਾ ਫੋਨ ਚਲਾ ਨਹੀਂ ਵੈਸੇ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਪਿੰਡ ਸੂਲਾ ਬੱਕਰਾ ਮੰਡੀ ਦੇ, ਸਾਢੇ ਛੇ ਹਜ਼ਾਰ ਦਾ ਹੋਇਆ।
ਯਾਰ ਫੜ ਕੇ ਕਿਹੜੇ ਕਿਹੜੇ ਆ? ਨਹੀਂ ਫੜ ਕੇ ਲਿਆ ਇੱਥੇ।
ਲਓ ਦੋਸਤੋ, ਇੱਕ ਅਨਾਜਤੀ ਤੇ ਆ ਜੋੜੀ ਦਾ ਸੌਦਾ ਹੋਇਆ,
ਲੈ ਦੋਸਤੋ, ਆਹ ਜੋੜੀ ਸੀ ਜਿਹੜਾ ਸੌਦਾ ਹੋਇਆ।
ਸਾਢੇ ਛੇ ਹਜ਼ਾਰ ਦਾ ਸੌਦਾ ਸਿਰੇ ਚੜਿਆ ਦੋਸਤੋ ਪਿੰਡ ਸੂਲਾ ਬੱਕਰਾ ਮੰਡੀ ਤੇ, ਤੇ ਬੋਗੇ ਬਾਈ ਨੇ ਅਰੀਕਾ ਨੇ ਲਿਆ ਦੋਸਤੋ। ਤੇ ਬਹੁਤ ਹੀ ਰੌਣਕ ਮੇਲਾ ਆਉਂਦਾ ਪਿੰਡ ਸੂਲਾ ਬੱਕਰਾ ਮੰਡੀ ਤੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਦੋਸਤੋ, ਤੇ ਤੇਰੇ ਭਰਾ ਆਪਣੇ ਨਵੇਂ ਨਾਲ ਜੁੜੇ ਆ ਤੇ ਬੈਲ ਵਾਲਾ ਬਟਨ ਦਬਾ ਕੇ।